ਅੱਜ ਹੁਸ਼ਿਆਰਪੁਰ ਦੇ ਡੱਬੀ ਬਾਜ਼ਾਰ ਵਿਖੇ ਇੱਕ ਸੁਨਿਆਰੇ ਦੀ ਦੁਕਾਨ ਤੇ ਦਿਨ ਦਿਹਾੜੇ ਲੁਟੇਰਿਆਂ ਨੇ ਮਾਰਿਆ ਵੱਡਾ ਡਾਕਾ। ਇਸ ਮੌਕੇ ਜਾਣਕਾਰੀ ਦਿੰਦਿਆਂ ਡੀਐਸਪੀ ਅਮਰਨਾਥ ਨੇ ਦੱਸਿਆ ਕਿ ਲੁਟੇਰਿਆਂ ਵੱਲੋਂ ਸ਼੍ਰੀ ਨਾਥ ਟੁੰਚ ਦੀ ਦੁਕਾਨ ਤੇ, ਜੋ ਕਿ ਸੁਨਿਆਰੇ ਦਾ ਕੰਮ ਕਰਦੇ ਹਨ, ਲੁਟੇਰਿਆਂ ਵੱਲੋਂ 23 ਲੱਖ ਨਗਦ, 1 ਕਿਲੋ ਸੋਨਾ ਤੇ 7 ਕਿਲੋ ਚਾਂਦੀ ਲੁੱਟ ਕੇ ਫਰਾਰ ਹੋ ਗਏ ਹਨ ਤੇ ਇਹਨਾਂ ਲੁਟੇਰਿਆਂ ਦੀ ਭਾਲ ਜਾਰੀ ਹੈ ਅਤੇ ਦੁਕਾਨ ਤੇ ਕੰਮ ਕਰਦੇ ਨੌਕਰਾਂ ਕੋਲੋਂ ਵੀ ਇਸ ਸੰਬੰਧੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਦੇ ਆਧਾਰ ਤੇ ਕਾਰਵਾਈ ਕਰਦਿਆਂ ਲੁਟੇਰਿਆਂ ਨੂੰ ਫੜਨ ਤੱਕ ਪਹੁੰਚ ਕੀਤੀ ਜਾਵੇਗੀ। GBC UPDATE ਦੇ ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਨਵਨੀਤ ਸਿੰਘ ਚੀਮਾ ਦੀ ਰਿਪੋਰਟ।
ਸੁਨਿਆਰਾ ਬਾਜ਼ਾਰ ਹੁਸ਼ਿਆਰਪੁਰ ਦੇ ਵਿੱਚ ਇੱਕ ਇਨਫੋਰਮੇਸ਼ਨ ਸਾਨੂੰ 10:15 ਵਜੇ ਆਈ ਹੈ ਕਿ ਸ਼੍ਰੀਨਾਥ ਜਿਹੜਾ ਟੰਚ ਹੈਗਾ, ਇਹਨਾਂ ਦਾ ਸੋਨਾ ਜਿਹੜਾ ਟੈਸਟ ਕਰਦੇ ਆ, ਇਹਨਾਂ ਦੀ ਦੁਕਾਨ ਦੇ ਉੱਤੇ ਦੋ ਬੰਦੇ ਆਏ, ਸਾਡਾ ਸਮਾਨ ਜਿਹੜਾ ਆ ਇਹ ਤਿਜੋਰੀ ਦੇ ਵਿੱਚੋਂ ਸਾਨੂੰ ਹੱਥ ਪੈਰ ਬੰਨ੍ਹ ਕੇ ਤੇ ਚੋਰੀ ਕਰਕੇ ਲੈ ਗਏ ਆ। ਤੇ ਇਹ ਅਸੀਂ ਮੌਕੇ ਤੇ ਉਦੋਂ ਹੀ ਤੁਰੰਤ ਹੀ ਫੋਨ ਕਰਨ ਤੇ ਅਸੀਂ ਮੌਕੇ ਤੇ ਪਹੁੰਚ ਗਏ। ਮੌਕੇ ਤੇ ਆ ਕੇ ਇਹਨਾਂ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ ਔਰ ਡੂੰਘਾਈ ਦੇ ਵਿੱਚ ਪੁੱਛਗਿੱਛ ਕਰ ਰਹੇ ਹਾਂ ਤੇ ਇਸ ਸੰਬੰਧੀ ਕੀ ਵਾਰਦਾਤ ਹੋਈ ਹੈ, ਕੀ ਗੱਲ ਆ, ਕੀ ਬਾਤ ਆ। ਇਹ ਦੱਸਦੇ ਵੀ ਸਾਡਾ ਸੋਨਾ, ਚਾਂਦੀ ਤੇ ਔਰ ਕੈਸ਼ ਜਿਹੜਾ ਆ ਇੱਥੋਂ ਨਾਮਲੂਮ ਬੰਦੇ ਲੈ ਗਏ ਆ।
ਸਰ, ਅਪਰੋਕਸੀਮੇਟਲੀ ਕਿੰਨਾ ਕੁ ਸੋਨਾ ਚਾਂਦੀ ਦੱਸ ਰਹੇ?
ਇਹ ਤਾਂ ਸੋਨਾ ਦੱਸ ਰਿਹਾ ਵੀ ਸਾਡਾ 1 ਕਿਲੋ ਸੋਨਾ 23 ਲੱਖ ਰੁਪਇਆ ਤੇ 7 ਕਿਲੋ ਚਾਂਦੀ ਦੱਸ ਰਹੇ ਆ। ਤੇ ਲੇਕਿਨ ਅਸੀਂ ਇਹਨਾਂ ਨੂੰ ਇਸ ਸੰਬੰਧੀ ਸਾਨੂੰ ਇਹ ਸਸਪੀਸ਼ੀਅਸ ਲੱਗਦਾ ਮਾਮਲਾ, ਅਸੀਂ ਇਹਨੂੰ ਡੂੰਘਾਈ ਦੇ ਵਿੱਚ ਅਸੀਂ ਪੁੱਛਗਿੱਛ ਕਰਨ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।
ਸਰ, 1 ਕਿਲੋ ਸੋਨਾ ਵੀ ਮੰਨ ਲਿਆ, ਚਾਂਦੀ ਵੀ ਮੰਨ ਲਈ, ਪਰ ਜਿਹੜਾ 23 ਲੱਖ ਰੁਪਏ ਕਹਿੰਦੇ, 23 ਲੱਖ ਰੁਪਏ ਕੈਸ਼ ਇੱਥੇ?
ਇਹਨਾਂ ਤੋਂ ਇਸ ਸੰਬੰਧੀ ਅਜੇ ਤੱਕ ਤਾਂ ਇਹ ਸਾਨੂੰ ਕੋਈ ਵੀ ਬਿੱਲ, ਕੋਈ ਵੀ ਡਾਕੂਮੈਂਟ ਇਸ ਸੰਬੰਧੀ ਕੋਈ ਵੀ ਪੇਸ਼ ਨਹੀਂ ਕਰ ਸਕੇ। ਅਸੀਂ ਮਾਮਲਾ ਸ਼ੱਕੀ ਜਾਪਦਾ, ਇਹਨੂੰ ਅਸੀਂ ਡੂੰਘਾਈ ਚ ਤਫਤੀਸ਼ ਕਰਨ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਸਰ, ਦੂਸਰੇ ਪਾਸੇ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਕਹਿੰਦੇ ਕੋਈ ਬੰਨ੍ਹ ਬੁੰਨ ਕੇ, ਉਹ ਕਿਵੇਂ ਦਾ ਸਰ?
ਉਹ ਸਾਰੀ ਤਫਤੀਸ਼ ਕਰ ਰਹੇ ਹਾਂ ਡੂੰਘਾਈ ਦੇ ਵਿੱਚ, ਉਹ ਸਸਪੀਸ਼ੀਅਸ ਵੀ ਹੋ ਸਕਦਾ ਤੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਡਿਟੇਲ ਚ।
ਸਰ, ਕੋਈ ਸੀਸੀਟੀਵੀ ਦੇ ਵਿੱਚ ਫੁਟੇਜ ਵੀ ਆਈ?
ਇਹ ਸੀਸੀਟੀਵੀ ਕੈਮਰਾ ਜਿਹੜਾ ਹੈਗਾ, ਡੀਵੀਆਰ ਹੈਗਾ, ਉਹ ਉਤਾਰ ਕੇ ਵੀ ਇੱਕ ਦੱਸਦੇ ਆ ਵੀ ਉਤਾਰ ਕੇ ਵੀ ਲੈ ਗਏ ਆ। ਉਹ ਅਸੀਂ ਉਹਦੀ ਖੋਜ ਕਰ ਰਹੇ ਹਾਂ, ਉਹਦੀ ਤਫਤੀਸ਼ ਕਰ ਰਹੇ ਹਾਂ ਕੀ ਮਾਮਲਾ ਹੈ।
ਉਹਨੂੰ ਬੁਲਾ ਲਿਓ ਜਿਹਨੇ ਪਹਿਲਾਂ ਦੇਖਿਆ ਵੀ, ਉਹ ਦੱਸ ਦਿਓ ਵੀ ਬੰਨ੍ਹਿਆ ਸੀ ਬਸ। ਉਹਨੂੰ ਨਹੀਂ ਪੁੱਛਣਾ ਸਰ, ਕਿਉਂਕਿ ਉਹ ਤੁਹਾਡੀ ਪੁੱਛ ਗਿੱਛ ਆਪਾਂ ਨਹੀਂ ਉਹ 'ਚ ਆਉਣਾ। ਜਿਹਨੇ ਦੇਖਿਆ ਉਹ ਦੱਸ ਦੇਵੇ ਵੀ ਇੱਦਾਂ ਦਾ ਮੈਂ ਜਦੋਂ ਆਇਆ ਤਾਂ ਮੈਂ ਦੇਖਿਆ।
ਕਿਸੇ ਨੂੰ ਉਹਨੇ ਤਾਂ ਦੇਖਿਆ ਹੀ ਨਹੀਂ, ਉਹ ਤਾਂ ਜਾ ਚੁੱਕੇ ਸੀ ਉਦੋਂ।
ਅੱਜ ਸਵੇਰੇ ਤਕਰੀਬਨ ਮੈਂ ਆਪਣੇ ਘਰੋਂ ਨਾ 10 ਕੁ ਵਜੇ ਨਿਕਲਿਆ ਸੀਗਾ। ਜਿਹੜੇ ਮੈਂ ਬਾਜ਼ਾਰ 'ਚ ਪਹੁੰਚਿਆ ਤਾਂ ਕਾਫੀ ਇੱਥੇ ਰਸ਼ ਸੀਗਾ, ਆਪਣਾ ਲੋਕ ਕਾਫੀ ਇਕੱਠੇ ਹੋਏ ਹੋਏ ਸੀਗੇ। ਜਿਹੜੇ ਮੈਂ ਉਹਨਾਂ ਕੋਲੋਂ ਪੁੱਛਿਆ ਕਿ ਕੀ ਗੱਲਬਾਤ ਹੋਈ, ਕਹਿੰਦੇ ਜੀ ਇੱਦਾਂ ਦਾ ਆਪਣੇ ਟੰਚ ਵਾਲੇ ਦੇ ਨਾ ਵਾਰਦਾਤ ਹੋ ਗਈ ਹੈ ਸਵੇਰੇ 8:15 ਵਜੇ ਦੀ ਗੱਲ। ਮੈਂ ਕਿੱਦਾਂ ਵਾਰਦਾਤ ਹੋਈ? ਕਹਿੰਦੇ ਦੋ ਬੰਦੇ ਸੀਗੇ, ਅੰਦਰ ਕੰਮ ਕਰ ਰਿਹਾ ਸੀਗਾ, ਅੰਦਰ ਉਹਨੇ ਆਪਣਾ ਸਫਾਈ ਸਫੂਈ ਕਰਕੇ ਪੇਟੀ ਖੋਲ੍ਹੀ ਹੋਈ ਸੀਗੀ ਤਾਂ ਇੱਕ ਬੰਦਾ ਆਇਆ ਟੈਸਟਿੰਗ ਵਾਸਤੇ, ਉਹਨੇ ਆਪਣਾ ਮੈਟਲ ਦਿੱਤਾ, ਉਹਨੇ ਮਨਾ ਕੀਤਾ, ਉਹ 10 ਵਜੇ ਤੱਕ ਖੋਲ੍ਹਣਾ ਹੈਗਾ, ਪਰ ਉਹਨੇ ਕਿਸੇ ਨਾਲ ਗੱਲਬਾਤ ਕਰਾਈ ਕਿ ਹਾਂਜੀ, ਗੱਲਬਾਤ ਨਹੀਂ ਕਰਾਈ, ਉਹਨੇ ਦੱਸਿਆ ਕਿ ਮੈਂ ਫਲਾਣੇ ਬੰਦੇ ਦਾ ਹੈਗਾ ਵਾ, ਤਾਂ ਮੈਂ ਐਮਰਜੈਂਸੀ ਮੈਂ ਜਾਣਾ, ਕਿਉਂਕਿ ਸਾਡਾ ਬਾਜ਼ਾਰ ਜਿਹੜਾ ਸੰਡੇ ਨੂੰ ਲੋਕ ਵਪਾਰੀ ਜਿਹੜੇ ਹੈਗੇ ਬਾਹਰੋਂ ਆਉਂਦੇ ਹੈਗੇ ਆ, ਹਿਮਾਚਲ ਤੋਂ ਕੋਈ ਕਿਤੇ ਆਉਂਦਾ ਹੈਗਾ, ਤਾਂ ਕਿ ਸਾਡੇ ਹੁਸ਼ਿਆਰਪੁਰ ਦਾ ਕੰਮ ਜ਼ਿਆਦਾਤਰ ਮੋਸਟਲੀ ਹਿਮਾਚਲ ਸਿਰ ਤੇ ਹੈਗਾ ਵਾ। ਔਰ ਵਪਾਰੀ ਆਉਂਦੇ ਹੈਗੇ, ਬਾਹਰੋਂ ਆਉਂਦੇ, ਕੰਮ ਕਰਵਾਉਂਦੇ, ਚੱਲ ਜਾਂਦੇ ਹੈਗੇ। ਤਾਂ ਉਸ ਦੌਰਾਨ ਦੇ ਇਹਨੂੰ ਲੱਗਾ ਕਿ ਸ਼ਾਇਦ ਕੋਈ ਵਪਾਰੀ ਹੋਊਗਾ। ਉਹਨੇ ਅੰਦਰ ਟੰਚ ਸਕਿਨ ਟੈਸਟ ਕਰਨ ਵਾਸਤੇ ਅੰਦਰ ਗਿਆ ਤਾਂ ਪਿੱਛੋਂ ਦੇ ਉੱਤੇ ਹਮਲਾ ਹੋ ਗਿਆ। ਹਮਲੇ ਹੋਣ ਤੋਂ ਬਾਅਦ ਉਹਨੂੰ ਬੰਨਿਆ ਗਿਆ ਔਰ ਇਹ ਜੋ ਉਸਨੂੰ ਸਟੋਰੀ ਸੁਣਨ ਚ ਮਿਲੀ ਸੀਗੀ। ਮੈਂ ਤੁਰੰਤ ਅਮਰਨਾਥ ਜੀ ਨੂੰ ਫੋਨ ਕੀਤਾ ਤੇ ਇਹ ਵਿਦਨ ਮੈਂ ਕਿਹਾ 10-15 ਮਿੰਟ ਦੇ ਵਿੱਚ ਇੱਥੇ ਆਪਣੇ ਪਹੁੰਚ ਗਏ ਸੀਗੇ।
ਕਿੰਨੀ ਕੁ ਲੁੱਟ ਦੱਸੀ ਜਾ ਰਹੀ ਹੈ?
ਇਹ ਜੋ ਦੱਸ ਰਿਹਾ ਹੈਗਾ ਵਾ, ਉਹ ਕਹਿੰਦਾ ਕਿਲੋ ਕੁ ਸੋਨਾ ਦੱਸ ਰਿਹਾ ਵਾ, ਉਹ 23-24 ਲੱਖ ਰੁਪਏ ਦੇ ਕੈਸ਼ ਦੱਸ ਰਿਹਾ ਹੈਗਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਕੰਮ ਹੈਗਾ ਵਾ ਉਹ ਸੋਨੇ ਰਿਲੇਟਡ ਹੈਗਾ ਵਾ।
ਪਰ ਕੈਸ਼?
ਮੈਂ ਦਾ ਉਹਦੇ ਕੀ ਕਰ ਹੁੰਦਾ ਕਿ ਐਕਚੁਅਲੀ ਕਿ ਇਹਨਾਂ ਕੋਲ ਲਈ ਵੇਚੀ ਕਰਨ ਵਾਲੇ ਲੋਕੀ ਆਉਂਦੇ ਹੈਗੇ ਆ। ਜਿਹੜਾ ਕੋਈ ਵਪਾਰੀ ਬਾਹਰੋਂ ਆਉਂਦਾ ਸਾਡਾ ਜਾਂ ਅਸੀਂ ਲੋਕ ਵੀ ਹੈਗੇ ਆ, ਸਾਨੂੰ ਜੇ ਸੋਨਾ ਵੇਚਣ ਦੀ ਲੋੜ ਪੈਂਦੀ ਸੀ ਇਹਨਾਂ ਲੋਕਾਂ ਕੋਲੋਂ ਸੋਨਾ ਲਈ ਵੇਚ ਕੇ ਕਰ ਲੈਂਦੇ ਹੈਗੇ ਆ, ਅਦਰਵਾਈਜ਼।
ਸ਼ਾਪ ਦੇ ਓਨਰ ਵੀ ਹੈਗੇ ਇੱਥੇ?
ਸ਼ੋਪ ਦਾ ਓਨਰ ਜਿਹੜਾ ਪਿੰਡ ਗਿਆ ਹੋਇਆ ਵਾ।
ਅੱਛਾ, ਇਹ ਸਾਰੇ ਵਰਕਰ ਹੀ ਸੀ?
ਇਹ ਵਰਕਰ ਸੀ ਉਹਨਾਂ ਦੇ, ਕਿਉਂਕਿ ਐਕਚੁਅਲੀ ਕੈਸ਼ ਦਾ ਜਿਹੜਾ ਡਿਪਾਰਟਮੈਂਟ ਆ ਉਹ ਐਕਚੁਅਲੀ ਦੱਸ ਸਕਦੇ ਪ੍ਰੋਪਰ। ਸਾਨੂੰ ਤਾਂ ਇਹ 23-24 ਲੱਖ ਦੱਸਿਆ ਨੇ ਕਿ 24 ਲੱਖ ਰੁਪਇਆ ਵਾ ਸੀਗਾ ਤਾਂ ਕਿਲੋ ਸੋਨਾ ਸੀ ਮੇਰਾ ਭਾਈ ਸਾਹਿਬ। ਤਾਂ ਪਿੰਡੋਂ ਮੈਨੂੰ ਉਹਨਾਂ ਦਾ ਫੋਨ ਆਇਆ ਸੀਗਾ, ਉਹ ਮਾਲਕ ਕਾਫੀ ਰੋ ਰਿਹਾ ਸੀਗਾ, ਕਹਿੰਦਾ ਮੇਰੀ ਜ਼ਿੰਦਗੀ ਭਰ ਦੀ ਪੂੰਜੀ ਜਿਹੜੀ ਸੀਗੀ ਉਹ ਖਤਮ ਹੋ ਗਈ ਹੈਗੀ ਆ, ਮੈਂ ਉਸੇ ਸਹਾਰੇ ਤੇ ਇੱਥੇ ਆਇਆ ਸੀ ਮਹਾਰਾਸ਼ਟਰ ਤੋਂ ਔਰ ਅੱਜ ਉਹ ਕਹਿੰਦਾ ਮੈਂ ਖਾਲੀ ਹੋ ਚੁੱਕਾ ਹਾਂ। ਇਹੀ ਗੱਲ ਥੋੜ੍ਹੀ ਸੀ।
ਵਾਪਸ ਆ ਗਏ।
Thank you.